ਦੋਸਤੋ, ਵੱਡੀ ਖਬਰ ਆ ਚੁੱਕੀ ਹੈ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਅੰਗਹੀਨ ਪੈਨਸ਼ਨ ਤੇ ਬੇਸਹਾਰਾ ਪੈਨਸ਼ਨ ਵਾਲਿਆਂ ਦੇ ਲਈ। ਜੀ ਹਾਂ ਦੋਸਤੋ, ਤੁਹਾਨੂੰ ਦੱਸਦੀ ਹਾਂ ਕਿ ਪੈਨਸ਼ਨ ਹੋ ਗਈ ਹੈ ਪੰਜ ਹਜ਼ਾਰ ਰੁਪਏ। ਕੀ ਵੱਡਾ ਐਲਾਨ ਹੋਇਆ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਵਾਲੇ ਨੇ। ਜਿਨ੍ਹਾਂ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਪਹਿਲਾਂ ਘੱਟ ਆ ਰਹੀ ਸੀ, ਹੁਣ ਉਹਨਾਂ ਲੋਕਾਂ ਨੂੰ ਜਿਹੜੀ ਹੈ ਪੰਜ ਹਜ਼ਾਰ ਰੁਪਏ ਜਿਹੜੀ ਪੈਨਸ਼ਨ ਹੈ ਮਿਲਣ ਜਾ ਰਹੀ ਹੈ। ਇਸ ਦੇ ਲਈ ਕੀ ਕੀ ਰੂਪਰੇਖਾ ਤਿਆਰ ਕੀਤੀ ਹੈ ਸਰਕਾਰ ਨੇ ਤੇ ਕੀ ਕੁਝ ਤੁਹਾਨੂੰ ਕਰਨਾ ਪਏਗਾ, ਸਾਰਾ ਕੁਝ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਿਹਾ। ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਨਿਊਜ਼ ਆਈ ਹੈ ਪੈਨਸ਼ਨ ਅਪਡੇਟ, ਠੀਕ ਹੈ ਜੀ, ਪੈਨਸ਼ਨ ਸਕੀਮ ਅਪਡੇਟ ਦੋ ਹਜ਼ਾਰ ਛੱਬੀ। ਦੇਸ਼ ਦੇ ਵਿੱਚ ਵਧਦੀ ਮਹਿੰਗਾਈ ਅਤੇ ਸਿਹਤ ਖਰਚਿਆਂ ਦੇ ਵਿਚਕਾਰ ਬਜ਼ੁਰਗ, ਵਿਧਵਾ ਅਤੇ ਅਪਾਹਜ ਨਾਗਰਿਕਾਂ ਦੀ ਪੈਨਸ਼ਨ ਲੰਬੇ ਸਮੇਂ ਤੋਂ ਚਰਚਾ ਦਾ ਵਿਸ਼ਾ ਰਹੀ ਹੈ। ਰੋਜ਼ਾਨਾ ਦੀਆਂ ਲੋੜਾਂ, ਦਵਾਈਆਂ ਦੇ ਖਰਚ ਅਤੇ ਸੀਮਿਤ ਆਮਦਨ ਨੇ ਉਹਨਾਂ ਵਰਗ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਹਨ। ਅਜਿਹੇ ਸਮੇਂ ਦੇ ਵਿੱਚ ਬਜ਼ੁਰਗ ਪੈਨਸ਼ਨ, ਵਿਧਵਾ ਪੈਨਸ਼ਨ, ਅਪਾਹਜ ਪੈਨਸ਼ਨ ਸਕੀਮ ਦੋ ਹਜ਼ਾਰ ਛੱਬੀ ਬਾਰੇ ਆ ਰਹੀਆਂ ਖਬਰਾਂ ਉਮੀਦ ਦੀ ਇੱਕ ਨਵੀਂ ਕਿਰਨ ਲੈ ਕੇ ਆਈਆਂ ਹਨ। ਜੀ ਹਾਂ ਦੋਸਤੋ, ਜਿਹੜੀਆਂ ਹੁਣ ਪੈਨਸ਼ਨਾਂ ਨੇ ਇਹਦੇ ਲਈ ਇੱਕ ਖਬਰ ਆ ਰਹੀ ਹੈ ਜਿਹੜੀ ਕਿ ਆਪਾਂ ਦੀ ਉਮੀਦ ਜਗਾ ਰਹੀ ਹੈ ਵੀ ਹੁਣ ਜਿਹੜੀ ਪੈਨਸ਼ਨ ਹੈ ਪੰਜ ਹਜ਼ਾਰ ਹੋ ਜਾਏਗੀ। ਕਿਹਾ ਜਾ ਰਿਹਾ ਹੈ ਕਿ ਸਰਕਾਰ ਇਸ ਸਮਾਜਿਕ ਸੁਰੱਖਿਆ ਪੈਨਸ਼ਨ ਦੇ ਵਿੱਚ ਵੱਡੇ ਵਾਧੇ ਦੀ ਵਿਚਾਰ ਕਰ ਰਹੀ ਹੈ, ਜਿਸ ਕਾਰਨ ਹਰ ਮਹੀਨੇ ਮਿਲਣ ਵਾਲੀ ਰਕਮ ਪੰਜ ਹਜ਼ਾਰ ਤੱਕ ਪਹੁੰਚ ਸਕਦੀ ਹੈ। ਜੇਕਰ ਇਹ ਫੈਸਲਾ ਲਾਗੂ ਹੁੰਦਾ ਹੈ ਤਾਂ ਨਾ ਇਹ ਸਿਰਫ ਵਿੱਤੀ ਰਾਹਤ ਪ੍ਰਦਾਨ ਕਰੇਗਾ, ਬਲਕਿ ਇੱਕ ਸਨਮਾਨਜਨਕ ਜੀਵਨ ਵੱਲ ਇੱਕ ਮਜ਼ਬੂਤ ਕਦਮ ਵੀ ਮੰਨਿਆ ਜਾਵੇਗਾ। ਜੀ ਹਾਂ ਦੋਸਤੋ, ਕਿ ਪਹਿਲਾਂ ਬਹੁਤ ਹੀ ਘੱਟ ਜਿਹੜੀ ਪੈਨਸ਼ਨ ਹੈ ਉਹ ਦਿੱਤੀ ਜਾ ਰਹੀ ਹੈ ਤੇ ਹੁਣ ਹੋ ਸਕਦਾ ਹੈ ਕਿ ਇਹ ਪੰਜ ਹਜ਼ਾਰ ਤੱਕ ਜਿਹੜੀ ਪੈਨਸ਼ਨ ਪਹੁੰਚ ਜੇ। ਤੁਹਾਨੂੰ ਦੱਸ ਦਈਏ ਕਿ ਪੁਰਾਣੀ ਵਿਧਵਾ ਪੈਨਸ਼ਨ ਅਪਾਹਜ ਪੈਨਸ਼ਨ ਸਕੀਮ ਦੋ ਹਜ਼ਾਰ ਛੱਬੀ ਕੀ ਹੈ, ਕੀ ਬਦਲਿਆ ਜਾਏਗਾ ਇਹਦੇ ਵਿੱਚ। ਬੁੱਢੀ ਵਿਧਵਾ ਅਪਾਹਜ ਪੈਨਸ਼ਨ ਯੋਜਨਾ ਇੱਕ ਸਮਾਜਿਕ ਸੁਰੱਖਿਆ ਪੈਨਸ਼ਨ ਯੋਜਨਾ ਹੈ ਜੋ ਕੇਂਦਰ ਅਤੇ ਰਾਜ ਸਰਕਾਰਾਂ ਦੁਆਰਾ ਸਾਂਝੇ ਤੌਰ 'ਤੇ ਚਲਾਈਆਂ ਜਾਂਦੀਆਂ ਹਨ, ਜਿਸ ਦਾ ਉਦੇਸ਼ ਕਮਜ਼ੋਰ ਵਰਗ ਨੂੰ ਨਿਯਮਿਤ ਵਿੱਤੀ ਸਹਾਇਤਾ ਪ੍ਰਦਾਨ ਕਰਨਾ ਹੈ। ਠੀਕ ਹੈ, ਜਿਹੜੀਆਂ ਕਿ ਕੇਂਦਰ ਸਰਕਾਰ ਤੇ ਜਿਹੜੀਆਂ ਆਪਣੇ ਸੂਬੇ ਦੀ ਸਰਕਾਰ ਹੈ, ਇਹਨਾਂ ਤੋਂ ਮਿਲ ਕੇ ਜਿਹੜੀ ਸਕੀਮਾਂ ਚਲਾਈਆਂ ਜਾ ਰਹੀਆਂ ਨੇ। ਤੇ ਇਹਦੇ ਵਿੱਚ ਵਰਤਮਾਨ ਦੇ ਵਿੱਚ ਇਸ ਯੋਜਨਾ ਦੇ ਅਧੀਨ ਯੋਗ ਲਾਭਪਾਤਰੀਆਂ ਨੂੰ ਲਗਭਗ ਪੰਦਰਾਂ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਜਿਹੜੀ ਮਿਲਦੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਪੈਨਸ਼ਨ ਹੈ ਪੰਦਰਾਂ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਮਹੀਨਾ ਜਿਹੜੀ ਲੋਕਾਂ ਨੂੰ ਮਿਲ ਰਹੀ ਹੈ। ਪੰਦਰਾਂ ਸੌ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਮਿਲ ਰਹੀ ਹੈ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੇਸਹਾਰਾ ਬੱਚੇ ਦੀ ਪੈਨਸ਼ਨ। ਅਤੇ ਗੁਆਂਢੀ ਸੂਬੇ ਦੀ ਗੱਲ ਕਰੀਏ ਤਾਂ ਤਿੰਨ ਹਜ਼ਾਰ ਰੁਪਏ ਉੱਥੇ ਇਸੀ ਪੈਨਸ਼ਨ ਨੂੰ ਤਿੰਨ ਹਜ਼ਾਰ ਰੁਪਏ ਕੀਤਾ ਹੋਇਆ ਹੈ ਸਰਕਾਰ ਨੇ। ਦੋ ਹਜ਼ਾਰ ਛੱਬੀ ਦੇ ਲਈ ਵਿਚਾਰ ਅਧੀਨ ਇੱਕ ਵੱਡਾ ਬਦਲਾਵ ਪੈਨਸ਼ਨ ਦੀ ਰਕਮ ਜਿਹੜੀ ਹੈ ਪੰਤਾਲੀ ਸੌ ਤੋਂ ਵਧਾ ਕੇ ਪੰਜ ਹਜ਼ਾਰ ਰੁਪਏ ਪ੍ਰਤੀ ਮਹੀਨਾ ਕਰਨ ਦਾ ਪ੍ਰਸਤਾਵ ਦਿੱਤਾ ਗਿਆ ਹੈ। ਇਹ ਬਦਲਾਵ ਹਜੇ ਅੰਤਿਮ ਨੋਟੀਫਿਕੇਸ਼ਨ ਦੀ ਉਡੀਕ ਕਰ ਰਿਹਾ ਹੈ, ਪਰ ਸੰਕੇਤ ਸਪਸ਼ਟ ਹਨ ਕਿ ਸਰਕਾਰ ਮਹਿੰਗਾਈ ਦੇ ਮੱਦੇਨਜ਼ਰ ਹੈ ਜਿਹੜਾ ਪੈਨਸ਼ਨ ਢਾਂਚੇ ਨੂੰ ਮਜ਼ਬੂਤ ਕਰਨਾ ਚਾਹੁੰਦੀ ਹੈ।
ਜਿਵੇਂ ਕਿ ਮਹਿੰਗਾਈ ਜ਼ਿਆਦਾ ਹੋ ਰਹੀ ਹੈ, ਇਸ ਕਰਕੇ ਹੁਣ ਸੋਚ ਰਹੀ ਹੈ ਸਰਕਾਰ ਕਿ ਜਿਹੜੀ ਹੈ ਪੈਨਸ਼ਨ ਦੀ ਰਕਮ ਵੀ ਹੈ ਜਿਹੜੀ ਉਹ ਵਧਾਈ ਜਾਵੇ। ਪੁਰਾਣੀ ਵਿਧਵਾ ਅਪਾਹਜ ਪੈਨਸ਼ਨ ਸਕੀਮ ਦੋ ਹਜ਼ਾਰ ਛੱਬੀ ਦੇ ਨਾਲ ਮੁੱਖ ਨੁਕਤੇ ਕੀ ਹਨ, ਇਹਦੀ ਗੱਲ ਕਰੀਏ ਤਾਂ ਇਹ ਯੋਜਨਾ ਲੱਖਾਂ ਬਜ਼ੁਰਗ ਨਾਗਰਿਕਾਂ, ਵਿਧਵਾਵਾਂ ਅਤੇ ਅਪਾਹਜ ਵਿਅਕਤੀਆਂ ਨੂੰ ਕਵਰ ਕਰਦੀ ਹੈ। ਯਾਨੀ ਕਿ ਬਜ਼ੁਰਗ ਪੈਨਸ਼ਨ ਹੋ ਗਈ, ਵਿਧਵਾ ਪੈਨਸ਼ਨ ਹੋ ਗਈ, ਅਪਾਹਜ ਪੈਨਸ਼ਨ ਅਤੇ ਜਿਹੜੇ ਬੇਸਹਾਰਾ ਲੋਕ ਨੇ ਉਹਨਾਂ ਨੂੰ ਇਹ ਕਵਰ ਕਰ ਰਹੀ ਹੈ। ਪੈਨਸ਼ਨ ਫੰਡ ਸਿੱਧੇ ਡੀ ਬੀ ਟੀ ਰਾਹੀਂ ਲਾਭਪਾਤਰੀਆਂ ਦੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕੀਤੀ ਜਾਂਦੀ ਹਨ, ਯਾਨੀ ਕਿ ਡਾਇਰੈਕਟ ਬੈਨੀਫਿਟ ਟ੍ਰਾਂਸਫਰ, ਕੋਈ ਵਿਚੋਲੀਆ ਨਹੀਂ ਹੋਏਗਾ ਵਿੱਚ, ਸਿੱਧੀ ਡੀ ਬੀ ਟੀ ਰਾਹੀਂ ਲਾਭਪਾਤਰੀਆਂ ਦੇ ਸਿੱਧੇ ਖਾਤੇ ਦੇ ਵਿੱਚ ਜਾਏਗੀ, ਜਿਸ ਦੇ ਨਾਲ ਪਾਰਦਰਸ਼ਤਾ ਯਕੀਨੀ ਬਣਦੀ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਪ੍ਰਸਤਾਵਿਤ ਵਾਧਾ ਸਾਰੀਆਂ ਯੋਗ ਸ਼੍ਰੇਣੀਆਂ ਦੇ ਬਰਾਬਰ ਲਾਗੂ ਹੋ ਸਕਦਾ ਹੈ। ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਅਧਿਕਾਰਿਕ ਐਲਾਨ ਹੋਣ ਦੀ ਉਮੀਦ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਵਧੀ ਹੋਈ ਪੈਨਸ਼ਨ ਨਵੇਂ ਸਾਲ ਤੋਂ ਸ਼ੁਰੂ ਸ਼ੁਰੂ ਦੇ ਵਿੱਚ ਹੀ ਵੰਡਣੀ ਸ਼ੁਰੂ ਕੀਤੀ ਜਾ ਸਕਦੀ ਹੈ, ਯਾਨੀ ਕਿ ਜਨਵਰੀ ਫਰਵਰੀ ਦੇ ਵਿੱਚ ਹੀ ਜਿਹੜੀ ਹੈ ਪੈਨਸ਼ਨ ਹੈ ਇਹ ਮਿਲਣੀ ਸ਼ੁਰੂ ਹੋ ਸਕਦੀ ਹੈ, ਜਿਹਦੇ ਨਾਲ ਸਮੇਂ ਸਿਰ 'ਤੇ ਰਾਹਤ ਯਕੀਨੀ ਬਣਾਈ ਜਾ ਸਕਦੀ ਹੈ। ਇਹ ਤੁਹਾਨੂੰ ਦੱਸ ਦਈਏ ਕਿ ਜਿਹੜੀ ਹੈ ਜੇ ਸਰਕਾਰ ਹੈ, ਜਿਹੜਾ ਨੋਟੀਫਿਕੇਸ਼ਨ ਹੈ ਉਹ ਹਲੇ ਪ੍ਰਸਤਾਵਿਤ ਹੋਣਾ ਰਹਿੰਦਾ ਹੈ, ਪਰ ਖਬਰਾਂ ਆ ਰਹੀਆਂ ਨੇ ਉਸ ਦੇ ਅਨੁਸਾਰ ਜਿਹੜੀ ਇਹ ਪੈਨਸ਼ਨ ਹੈ ਪੰਤਾਲੀ ਸੌ ਤੋਂ ਪੰਜ ਹਜ਼ਾਰ ਜਿਹੜੀ ਇਹ ਪੈਨਸ਼ਨ ਹੋ ਜਾਏਗੀ। ਹੁਣ ਆਪਾਂ ਗੱਲ ਕਰਦੇ ਹਾਂ ਬੁੱਢੀ ਵਿਧਵਾ ਅਪਾਹਜ ਪੈਨਸ਼ਨ ਸਕੀਮ ਦੋ ਹਜ਼ਾਰ ਛੱਬੀ ਦੇ ਲਾਭ ਅਤੇ ਪ ਪ੍ਰਭਾਵ ਕੀ ਪੈਣ ਵਾਲੇ ਨੇ, ਜੇ ਵੱਧਦੀ ਹੈ ਤਾਂ ਇਹਦਾ ਪ੍ਰਭਾਵ ਕੀ ਪਏਗਾ। ਪੈਨਸ਼ਨਾਂ ਵਧਾਉਣ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਬਜ਼ੁਰਗਾਂ ਅਤੇ ਅਪਾਹਜਾਂ ਨੂੰ ਹੁਣ ਇਲਾਜ ਅਤੇ ਦਵਾਈਆਂ ਦੇ ਲਈ ਦੂਜਿਆਂ 'ਤੇ ਨਿਰਭਰ ਨਹੀਂ ਰਹਿਣਾ ਪਵੇਗਾ। ਵਿਧਵਾ ਔਰਤਾਂ ਦੇ ਲਈ ਇਹ ਰਕਮ ਸਵੈ ਨਿਰਭਰਤਾ ਅਤੇ ਸਵੈ ਮਾਣ ਨੂੰ ਵਧਾਉਣ ਵਾਲੀ ਸਾਬਤ ਹੋ ਸਕਦੀ ਹੈ। ਪਰਿਵਾਰਾਂ 'ਤੇ ਇਹ ਵਿੱਤੀ ਬੋਝ ਘਟੇਗਾ ਅਤੇ ਸਮਾਜ ਦੇ ਕਮਜ਼ੋਰ ਵਰਗਾਂ ਦੀ ਸਥਿਤੀ ਮਜ਼ਬੂਤ ਹੋਵੇਗੀ। ਇਹ ਪਹਿਲ ਸਮਾਜਿਕ ਇਹ ਪਹਿਲ ਸਮਾਜਿਕ ਅਸਮਾਨਤਾ ਨੂੰ ਘਟਾਉਣਾ ਅਤੇ ਸਮਾਵੇਸ਼ੀ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਵੇਗੀ। ਮੌਜੂਦਾ ਹਾਲਾਤਾਂ ਦੇ ਵਿੱਚ ਪੰਜ ਹਜ਼ਾਰ ਰੁਪਏ ਦੀ ਪੈਨਸ਼ਨ ਨੂੰ ਇੱਕ ਅਸਲ ਰਾਹਤ ਮੰਨਿਆ ਜਾਂਦਾ ਹੈ, ਯਾਨੀ ਕਿ ਜੇ ਪੰਜ ਹਜ਼ਾਰ ਰੁਪਏ ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ ਹੁੰਦੀ ਹੈ ਤਾਂ ਇਹਨੂੰ ਇੱਕ ਅਸਲ ਰਕਮ ਕਹਿ ਸਕਦੇ ਹਾਂ ਕਿ ਆਪਾਂ ਮੰਨਿਆ ਜਾ ਰਿਹਾ ਕਿ ਹਾਂ ਹੁਣ ਠੀਕ ਹੈ, ਇੰਨੀ ਕੁ ਤਾਂ ਹੋਣੀ ਹੀ ਚਾਹੀਦੀ ਹੈ, ਕਿਉਂਕਿ ਬਹੁਤ ਜਿਹੜੇ ਰਾਜ ਨੇ, ਬਹੁਤ ਜਿਹੜੇ ਸਟੇਟ ਨੇ, ਉਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਪੈਨਸ਼ਨ ਹੈ। ਪੁਰਾਣੀ ਵਿਧਵਾ ਅਪਾਹਜ ਪੈਨਸ਼ਨ ਸਕੀਮ ਦੋ ਹਜ਼ਾਰ ਛੱਬੀ ਦੇ ਲਈ ਯੋਗਤਾ ਅਤੇ ਮਾਪਦੰਡ ਕੀ ਰਹਿਣ ਵਾਲੇ ਨੇ, ਇਹਨਾਂ ਦੀ ਆਪਾਂ ਗੱਲ ਕਰੀਏ ਤਾਂ ਬਿਨੈਕਾਰ ਭਾਰਤ ਦਾ ਸਥਾਈ ਨਿਵਾਸੀ ਹੋਣਾ ਚਾਹੀਦਾ ਹੈ। ਬੁਢਾਪਾ ਪੈਨਸ਼ਨ ਦੇ ਲਈ ਘੱਟੋ ਘੱਟ ਉਮਰ ਸੀਮਾ ਰਾਜ ਦੇ ਨਿਯਮਾਂ ਅਨੁਸਾਰ ਹੋਵੇਗੀ, ਯਾਨੀ ਕਿ ਇਹ ਜਿਹੜੀ ਸਕੀਮ ਹੈ, ਇਹ ਸਕੀਮ ਹੈ ਰਾਜਾਂ ਰਾਜਾਂ 'ਤੇ ਡਿਪੈਂਡ ਕਰਦੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੀ ਹਰਿਆਣਾ ਸਰਕਾਰ ਹੈ ਉਹਦੇ ਵਿੱਚ ਸੱਠ ਸਾਲ ਉਮਰ ਰੱਖੀ ਗਈ ਹੈ ਬਜ਼ੁਰਗਾਂ ਦੀ ਅਤੇ ਸੱਠ ਸਾਲ ਹੀ ਰੱਖੀ ਗਈ ਹੈ ਉਮਰ ਔਰਤਾਂ ਦੀ ਬੁਢਾਪਾ ਪੈਨਸ਼ਨ ਦੇ ਲਈ, ਠੀਕ ਹੈ। ਪਰ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਹਾਲੇ ਤੱਕ ਜਿਹੜੀ ਪੈਂਹਠ ਸਾਲ ਤੇ ਬਜ਼ੁਰਗਾਂ ਦੀ ਉਮਰ ਹੈ ਜਿਹੜੀ ਮਰਦਾਂ ਦੀ, ਅਤੇ ਜਿਹੜੀ ਔਰਤਾਂ ਦੀ ਗੱਲ ਕਰੀਏ ਤਾਂ ਉੱਥੇ ਅਠਵੰਜਾ ਸਾਲ ਦੱਸੀ ਗਈ ਹੈ। ਇਹ ਡਿਪੈਂਡ ਕਰਦਾ ਹੈ ਉਸੇ ਤਰੀਕੇ ਨਾਲ ਜਿਵੇਂ ਕਿ ਲਿਖਿਆ ਹੋਇਆ ਕਿ ਬੁਢਾਪਾ ਪੈਨਸ਼ਨ ਦੇ ਲਈ ਘੱਟੋ ਘੱਟ ਉਮਰ ਸੀਮਾ ਰਾਜ ਦੇ ਨਿਯਮਾਂ ਅਨੁਸਾਰ ਪੂਰੀ ਕੀਤੀ ਜਾਣੀ ਚਾਹੀਦੀ ਹੈ, ਯਾਨੀ ਕਿ ਜਿਹੜਾ ਵੀ ਰਾਜ ਹੈ ਉਹਦੇ ਜਿਹੜੀਆਂ ਉਮਰ ਸੀਮਾ ਰੱਖੀ ਗਈ ਹੈ ਉਹਦੇ ਅਨੁਸਾਰ ਪੂਰੀ ਹੋਣੀ ਚਾਹੀਦੀ ਹੈ। ਵਿਧਵਾ ਔਰਤਾਂ ਦੇ ਲਈ ਆਪਣੇ ਪਤੀ ਦੀ ਮੌਤ ਦੇ ਨਾਲ ਸੰਬੰਧਿਤ ਸਬੂਤ ਹੋਣਾ ਚਾਹੀਦਾ, ਉਹਦੇ ਕੋਲ ਮੌਤ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। ਅਪਾਹਜ ਬਿਨੈਕਾਰ ਕੋਲ ਇੱਕ ਵੈਧ ਅਪੰਗਤਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਜਿਵੇਂ ਕਿ ਤਕਰੀਬਨ ਸੱਠ ਪਰਸੈਂਟ, ਸੱਤਰ ਪਰਸੈਂਟ, ਪੰਜਾਹ ਪਰਸੈਂਟ ਦਾ ਵੱਖ-ਵੱਖ ਜਿਹੜੇ ਕਿ ਸਟੇਟ ਨੇ, ਸੂਬੇ ਨੇ, ਰਾਜ ਨੇ, ਉਹਨਾਂ ਦੇ ਵਿੱਚ ਮੰਗਿਆ ਜਾਂਦਾ ਹੈ। ਕਿਸੇ ਦੇ ਵਿੱਚ ਸੱਠ ਪਰਸੈਂਟ ਮੰਗਿਆ ਜਾਂਦਾ, ਕਿਸੇ ਵਿੱਚ ਪੰਜਾਹ ਪਰਸੈਂਟ ਵੀ ਜੇ ਅਪੰਗਤਾ ਹੈ ਤਾਂ ਵੀ ਉਹਨਾਂ ਦੀ ਪੈਨਸ਼ਨ ਲੱਗ ਜਾਂਦੀ ਹੈ। ਇਸ ਤਰੀਕੇ ਨਾਲ ਉਹ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਬਿਨੈਕਾਰ ਦੀ ਸਾਲਾਨਾ ਆਮਦਨ ਨਿਰਧਾਰਤ ਸੀਮਾ ਤੋਂ ਵੱਧ ਨਹੀਂ ਹੋਣੀ ਚਾਹੀਦੀ ਹੈ। ਜਿਹੜੇ ਵੀ ਆਪਣੇ ਰਾਜ ਦੇ ਜਿਹੜੇ ਇਹ ਇਨਕਮ ਰੱਖੀ ਗਈ ਹੈ ਪੈਨਸ਼ਨ ਵਾਲਿਆਂ ਨੇ ਵੀ ਇੰਨੀ ਇਨਕਮ ਹੋਣੀ ਚਾਹੀਦੀ ਹੈ, ਉਸ ਤੋਂ ਵੱਧ ਨਹੀਂ ਹੋਣੀ ਚਾਹੀਦੀ ਹੈ, ਠੀਕ ਹੈ। ਅਤੇ ਪੁਰਾਣੀ ਵਿਧਵਾ ਅਪਾਹਜ ਪੈਨਸ਼ਨ ਸਕੀਮ ਦੋ ਹਜ਼ਾਰ ਛੱਬੀ ਦੇ ਲਈ ਲੋੜੀਂਦੇ ਦਸਤਾਵੇਜ਼ ਕੀ ਰਹਿਣ ਵਾਲੇ ਨੇ, ਇਹਦੇ ਬਾਰੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਧਾਰ ਕਾਰਡ ਜਾਂ ਫਿਰ ਕੋਈ ਵੈਧ ਪਛਾਣ ਪੱਤਰ, ਆਧਾਰ ਕਾਰਡ ਵੀ ਤੁਹਾਡਾ ਚੱਲੇਗਾ, ਤੁਹਾਡਾ ਚੱਲੇਗਾ ਵੋਟਰ ਕਾਰਡ ਵੀ, ਠੀਕ ਹੈ, ਔਰ ਹੋ ਸਕਦਾ ਰਾਸ਼ਨ ਕਾਰਡ ਵੀ ਚੱਲ ਜੇ ਤੁਹਾਡਾ। ਪਤੇ ਦਾ ਸਬੂਤ, ਪਤੇ ਦੇ ਸਬੂਤ ਦੇ ਵਿੱਚ ਤੁਹਾਡਾ ਆਧਾਰ ਕਾਰਡ ਅਤੇ ਵੋਟਰ ਕਾਰਡ ਦੋਵੇਂ ਹੀ ਚੱਲਣਗੇ, ਠੀਕ ਹੈ। ਬੈਂਕ ਪਾਸਬੁੱਕ ਦੀ ਕਾਪੀ ਤੁਹਾਡੀ ਚੱਲੇਗੀ। ਵਿਧਵਾ ਪੈਨਸ਼ਨ ਦੇ ਲਈ ਪਤੀ ਦੀ ਮੌਤ ਦਾ ਸਰਟੀਫਿਕੇਟ ਚੱਲੇਗਾ ਅਤੇ ਅਪੰਗਤਾ ਦੇ ਲਈ ਅਧਿਕਾਰਤ ਮੈਡੀਕਲ ਸਰਟੀਫਿਕੇਟ, ਜਿਸ ਦੇ ਵਿੱਚ ਉਹਦੀ ਅਪੰਗਤਾ ਦੱਸੀ ਹੋਏਗੀ ਕਿ ਉਹ ਸੱਠ ਪਰਸੈਂਟ ਅਪੰਗ ਹੈ, ਪੰਜਾਹ ਪਰਸੈਂਟ ਹੈ ਜਾਂ ਫਿਰ ਸੱਤਰ ਪਰਸੈਂਟ ਹੈ, ਇਸ ਦੇ ਅਨੁਸਾਰ ਹੀ ਉਹਦੀ ਪੈਨਸ਼ਨ ਲੱਗੇਗੀ। ਬੁੱਢੀ ਵਿਧਵਾ ਅਪੰਗ ਪੈਨਸ਼ਨ ਸਕੀਮ ਦੋ ਹਜ਼ਾਰ ਛੱਬੀ ਦੇ ਲਈ ਔਨਲਾਈਨ ਅਰਜ਼ੀ ਪ੍ਰਕਿਰਿਆ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਰਾਜ ਦੇ ਸਮਾਜਿਕ ਭਲਾਈ ਵਿਭਾਗ ਦੀ ਅਧਿਕਾਰੀ ਵੈਬਸਾਈਟ 'ਤੇ ਜਾਣਾ ਹੋਵੇਗਾ। ਇਸ ਤੋਂ ਬਾਅਦ ਤੁਹਾਨੂੰ ਹੋਮ ਪੇਜ 'ਤੇ ਪੈਨਸ਼ਨ ਜਾਂ ਫਿਰ ਸਮਾਜਿਕ ਸੁਰੱਖਿਆ ਪੈਨਸ਼ਨ ਸੈਕਸ਼ਨ ਦੇ ਵਿੱਚ ਦਾਖਲ ਹੋਣਾ ਹੋਵੇਗਾ ਅਤੇ ਉਸ ਤੋਂ ਬਾਅਦ ਹੁਣ ਦੁਬਾਰਾ ਤੁਸੀਂ ਪੁਰਾਣੀ ਵਿਧਵਾ ਪੈਨਸ਼ਨ ਅਪਾਹਜ ਸਕੀਮ ਦੋ ਹਜ਼ਾਰ ਛੱਬੀ 'ਤੇ ਤੁਸੀਂ ਕਲਿੱਕ ਕਰਨਾ ਹੈ ਅਤੇ ਉਹਦੇ ਐਪਲੀਕੇਸ਼ਨ ਲਿੰਕ 'ਤੇ ਤੁਸੀਂ ਕਲਿੱਕ ਕਰਨਾ ਹੈ। ਇਹ ਸਭ ਪੂਰਾ ਹੋਣ ਤੋਂ ਬਾਅਦ ਨਿੱਜੀ ਜਾਣਕਾਰੀ ਤੁਸੀਂ ਭਰਨੀ ਹੈ, ਜਿਵੇਂ ਕਿ ਤੁਹਾਡਾ ਨਾਮ ਕੀ ਹੈ, ਪਤਾ ਕੀ ਹੈ, ਪਿਤਾ ਦਾ ਨਾਮ, ਪਤੀ ਦਾ ਨਾਮ, ਠੀਕ ਹੈ, ਇਹ ਸਾਰਾ ਕੁਛ ਤੁਸੀਂ ਦੱਸਣਾ ਹੈ। ਦਸਤਾਵੇਜ਼ ਔਨਲਾਈਨ ਫਾਰਮ ਦੇ ਵਿੱਚ ਅਪਲੋਡ ਤੁਸੀਂ ਕਰਨੇ ਨੇ, ਜਿਹੜੇ ਵੀ ਦਸਤਾਵੇਜ਼ ਮੰਗਣਗੇ, ਜਿਵੇਂ ਕਿ ਜੇ ਤੁਹਾਡਾ ਉਮਰ ਦਾ ਸਰਟੀਫਿਕੇਟ ਮੰਗਿਆ ਤਾਂ ਉਮਰ ਦਾ ਸਬੂਤ ਦੇਣਾ ਪਏਗਾ। ਜੇ ਤੁਹਾਡਾ ਮੰਨ ਲਓ ਜੇ ਵਿਧਵਾ ਪੈਨਸ਼ਨ ਹੈ ਤਾਂ ਉੱਥੇ ਡੈਥ ਸਰਟੀਫਿਕੇਟ ਅਪਲੋਡ ਹੋਏਗਾ। ਜੇ ਤੁਸੀਂ ਅਪੰਗ ਪੈਨਸ਼ਨ ਲਵਾਉਣੀ ਹੈ ਤਾਂ ਤੁਹਾਡਾ ਜਿਹੜਾ ਮੈਡੀਕਲ ਸਰਟੀਫਿਕੇਟ ਬਣਿਆ ਹੋਇਆ ਉਹ ਮੈਡੀਕਲ ਸਰਟੀਫਿਕੇਟ ਤੁਹਾਨੂੰ ਅਪਲੋਡ ਕਰਨੇ ਪੈਣਗੇ। ਇਸ ਤਰੀਕੇ ਨਾਲ ਜਿਹੜਾ ਦਸਤਾਵੇਜ਼ ਵੀ ਨੇ ਉਹ ਵੀ ਅਪਲੋਡ ਕਰਨੇ ਪੈਣਗੇ। ਅੰਤ ਦੇ ਵਿੱਚ ਤੁਹਾਨੂੰ ਫਾਰਮ ਜਮ੍ਹਾਂ ਕਰਨਾ ਹੋਵੇਗਾ ਅਤੇ ਅਰਜ਼ੀ ਦੀ ਰਸੀਦ ਤੁਹਾਨੂੰ ਉਹ ਲੈ ਲੈਣੀ ਹੈ, ਯਾਨੀ ਕਿ ਜਿਹੜਾ ਫਾਰਮ ਭਰਿਆ ਜਾਏਗਾ ਉਹਦਾ ਪ੍ਰਿੰਟ ਆਊਟ ਤੁਸੀਂ ਲੈ ਲੈਣਾ ਹੈ ਅਤੇ ਜਾ ਕੇ ਤੁਸੀਂ ਆਪਣੇ ਸਮਾਜਿਕ ਭਲਾਈ ਦਫ਼ਤਰ ਦੇ ਵਿੱਚ ਉਹ ਜਮ੍ਹਾਂ ਕਰਵਾ ਦੇਣਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਇਹ ਪੈਨਸ਼ਨ ਹੈ ਤੁਹਾਡੀ ਇਹ ਲੱਗ ਜਾਵੇਗੀ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਹੋਰ ਵੀ ਭੈਣ ਭਰਾਵਾਂ ਦਾ ਭਲਾ ਹੋ ਸਕੇ, ਉਹਨਾਂ ਨੂੰ ਵੀ ਇਹ ਵੀਡੀਓ ਜ਼ਰੂਰ ਸੈਂਡ ਕਰਨਾ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਪੈਨਸ਼ਨ ਹੈ ਜਿਹੜੀ ਪੰਜ ਹਜ਼ਾਰ ਸਰਕਾਰ ਕਰਨ ਜਾ ਰਹੀ ਹੈ। ਤਾਂ ਦੋਸਤੋ, ਮਿਲਦੇ ਆ ਨਵੀਂ ਅਪਡੇਟ ਨਵੀਂ ਵੀਡੀਓ ਵਿੱਚ। ਧੰਨਵਾਦ।